ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਆ? ਉਮੀਦ ਕਰਦੀ ਹਾਂ ਆਪ ਠੀਕ ਠਾਕ ਹੀ ਹੋਵੋਗੇ। ਤੇ ਅੱਜ ਗੱਲ ਕਰਾਂਗੇ ਭੈਣ ਭਰਾਵਾਂ ਦੇ ਰਿਸ਼ਤੇ ਬਾਰੇ, ਵੀ ਭੈਣ ਭਰਾਵਾਂ ਦਾ ਰਿਸ਼ਤਾ ਕਿੰਨਾ ਕੁ ਖਾਸ ਹੁੰਦਾ ਗਾ। ਵੀ ਭੈਣ ਭਰਾਵਾਂ ਦੇ ਇੱਕ ਅਜਿਹਾ ਰਿਸ਼ਤਾ ਹੁੰਦਾ ਗਾ ਜੋ ਵੀ ਮਾਂ ਪਿਓ ਤੋਂ ਬਾਅਦ ਕੋਈ ਵੀ ਤੁਹਾਡੀ ਖੁਸ਼ੀ ਮੰਗਦਾ, ਉਹ ਸਿਰਫ ਇੱਕ ਭੈਣ ਹੀ ਹੁੰਦੀ ਹੈਗੀ। ਤੇ ਭੈਣ ਤੋਂ ਬਿਨਾਂ ਹੋਰ ਕੋਈ ਖੁਸ਼ੀ ਨਹੀਂ ਮੰਗਦਾ ਹੁੰਦਾ ਹੈਗਾ। ਵੀ ਭੈਣ ਹਮੇਸ਼ਾ ਆਪਣੇ ਭਰਾ ਦੀ ਖੁਸ਼ੀ ਮੰਗਦੀ ਹੈਗੀ। ਉਹ ਦਿਲ ਤੋਂ ਰਿਸ਼ਤਾ ਨਿਭਾਉਂਦੀਆਂ ਹੁੰਦੀਆਂ ਨੇ, ਭੈਣਾਂ ਹੁੰਦੀਆਂ ਨੇ ਜਿਹੜੀਆਂ, ਉਹ ਦਿਲ ਤੋਂ ਰਿਸ਼ਤਾ ਨਿਭਾਉਂਦੀਆਂ ਨੇ। ਨਾ ਉਹਨਾਂ ਦੇ ਵਿੱਚ ਕੋਈ ਲਾਭ ਹੁੰਦਾ, ਨਾ ਕੋਈ ਉਹਨਾਂ ਦੇ ਵਿੱਚ ਲਾਲਚ ਹੁੰਦਾ ਭੈਣਾਂ ਦੇ ਵਿੱਚ। ਭੈਣਾਂ ਕਿਸੇ ਚੀਜ਼ ਦਾ ਐਂ ਨਹੀਂ ਹੈਗਾ ਵੀ ਆਪਾਂ ਲਾਲਚ ਕਰਦੀਆਂ ਨੇ, ਜਿਵੇਂ ਜ਼ਮੀਨ ਜਾਇਦਾਦ ਦਾ ਭੈਣ ਆਪਾਂ ਕਹੀਏ ਵੀ ਆਪਾਂ ਲਾਲਚ ਕਰਦੀਆਂ ਨੇ, ਭੈਣਾਂ ਨੂੰ ਕਿਸੇ ਜ਼ਮੀਨ ਜਾਇਦਾਦ ਦਾ ਲਾਲਚ ਨਹੀਂ ਹੁੰਦਾ, ਕਿਸੇ ਪੈਸੇ ਦਾ ਲਾਲਚ ਨਹੀਂ ਹੁੰਦਾ। ਭੈਣਾਂ ਤਾਂ ਸਿਰਫ ਇੱਕ ਦਿਲ ਤੋਂ ਰਿਸ਼ਤਾ ਨਿਭਾਉਂਦੀਆਂ ਹੁੰਦੀਆਂ ਨੇ, ਨੌ ਵਾਸ ਵਾਲਾ ਰਿਸ਼ਤਾ ਭੈਣਾਂ ਦਾ ਹੁੰਦਾ ਗਾ। ਇਹਨਾਂ ਇਹ ਦਿਲ ਤੋਂ ਰਿਸ਼ਤਾ ਤਾਂ ਕਰਕੇ ਨਿਭਾਉਂਦੇ ਨੇ, ਪਰਮਾਤਮਾ ਵੱਲੋਂ ਹੀ ਹੁੰਦਾ ਗਾ, ਕਿਉਂਕਿ ਪੈਦਾ ਹੋਣ ਤੋਂ ਪਹਿਲਾਂ ਹੀ ਆਪਣਾ ਭੈਣ ਭਰਾਵਾਂ ਦਾ ਰਿਸ਼ਤਾ ਜੁੜ ਜਾਂਦਾ ਗਾ। ਉਹਦੇ ਵਿੱਚ ਨਾ ਤਾਂ ਕੋਈ ਲਾਭ ਹੁੰਦਾ, ਨਾ ਕੁਛ ਹੋਰ ਹੁੰਦਾ, ਸਿਰਫ ਭੈਣ ਭਰਾਵਾਂ ਦੇ ਵਿੱਚ ਪਿਆਰ ਹੀ ਹੁੰਦਾ ਗਾ। ਜਿਹੜੀ ਭੈਣ ਹੁੰਦੀ ਆ, ਉਹ ਮਾਂ ਵਾਂਗ ਖਿਆਲ ਰੱਖਦੀ ਹੈਗੀ ਆਪਦੇ ਭਰਾ ਦਾ, ਤੇ ਮਾਂ ਵਾਂਗ ਤਾਂ ਉਹ ਖਿਆਲ ਰੱਖਦੀ ਆ, ਉਹਦੇ ਭਰਾ ਦੀ ਹਰ ਇੱਕ ਗੱਲ ਸੁਣਦੀ ਵੀ ਹੈਗੀ, ਵੀ ਵੀਰੇ ਜੇ ਕੋਈ ਗੱਲ ਹੋਈ ਤੂੰ ਆ ਕੇ ਮੈਨੂੰ ਦੱਸੀ। ਜੇ ਕੋਈ ਗਲਤ ਰਸਤੇ ਵੀ ਚੱਲਦਾ ਹੋਵੇ ਭਰਾ, ਤਾਂ ਵੀ ਭੈਣ ਆ ਕੇ ਉਹਨੂੰ ਸਹੀ ਰਸਤਾ ਚੁਣ ਕੇ ਦਿੰਦੀ ਹੈਗੀ, ਵੀ ਵੀਰੇ ਇਹ ਰਸਤਾ ਗਲਤ ਹੈਗਾ, ਆਹ ਰਸਤਾ ਸਹੀ ਹੈਗੀ। ਭੈਣ ਹੁੰਦੀ ਚਾਹੇ ਛੋਟੀ ਹੋਵੇ ਤਾਂ ਵੀ ਭਰਾ ਨਾਲੋਂ ਜ਼ਿਆਦਾ ਸਮਝਦਾਰ ਭੈਣ ਹੁੰਦੀ ਹੈਗੀ। ਭਰਾ ਫਿਰ ਵੀ ਮੁੰਡੇ ਇੰਨੇ ਸਮਝਦਾਰ ਹੁੰਦੇ ਨਹੀਂ ਹੈਗੇ, ਤਾਂ ਹੀ ਇਸ ਕਰਕੇ ਕਹਿੰਦੇ ਨੇ ਚਾਹੇ ਛੋਟੀ ਹੈ ਚਾਹੇ ਵੱਡੀ ਆ, ਭੈਣ ਹਮੇਸ਼ਾ ਮਾਂ ਵਾਂਗੂ ਹੀ ਹੁੰਦੀ ਹੈਗੀ। ਤੇ ਐਂ ਨਹੀਂ ਹੁੰਦਾ ਵੀ ਆਪਣੀ ਵੱਡੀ ਭੈਣ ਆ ਗਈ ਤਾਂ ਵੀ ਆਪਾਂ ਉਹਨਾਂ ਨੂੰ ਉਹ ਸਮਝਦੇ, ਜੇ ਛੋਟੀ ਭੈਣ ਛੋਟੀ ਭੈਣ ਲਵੇ ਵੀ ਆਪਾਂ ਗੱਲ ਕਰਾਂਗੇ, ਆਪਾਂ ਦਿਲੋਂ ਆ ਕੇ ਸਹੀ ਦਿਲ ਦੀ ਗੱਲ ਦੱਸਾਂਗੇ, ਤਾਂ ਵੀ ਭੈਣ ਕਹੂਗੀ ਵੀਰੇ ਆਹ ਗੱਲ ਐਂ ਹੈਗੀ। ਕਦੇ ਮਰਜ਼ੀ ਦੇਖ ਲਿਓ, ਭੈਣ ਫਿਰ ਵੀ ਕਿਸੇ ਨਾ ਕਿਸੇ ਗੱਲ ਦਾ ਹੱਲ ਲੱਭ ਕੇ ਦੇ ਦਿੰਦੀ ਹੈਗੀ। ਇਸ ਕਰਕੇ ਵੀ ਆਪਾਂ ਕਹਿ ਦਿੰਦੇ ਵੀ ਇਹ ਦਿਲ ਦਾ ਰਿਸ਼ਤਾ ਹੁੰਦਾ ਭੈਣ ਭਰਾਵਾਂ ਦਾ। ਤੇ ਜਿਹੜੀ ਉਹ ਹਰ ਇੱਕ ਗੱਲ ਦੇ ਵਿੱਚ ਨਾ ਭਰਾ ਲਈ ਆਪਾਂ ਕਹੀਏ ਵੀ ਦੁਆ ਵੀ ਮੰਗਦੀ ਹੈਗੀ। ਜਿਵੇਂ ਆਪਾਂ ਕਿਸੇ ਗੁਰੂ ਘਰ ਵਗ ਗਏ ਜਾਂ ਕਿਤੇ ਵੀ ਆਪਾਂ ਮੱਥਾ ਟੇਕਣ ਵਗ ਗਏ, ਸਭ ਤੋਂ ਪਹਿਲਾਂ ਉਹ ਆਪਣੇ ਭਰਾ ਦੀ ਖੁਸ਼ੀ ਮੰਗੂਗੀ ਵੀ ਰੱਬਾ ਮੇਰੇ ਵੀਰੇ ਦੀ ਜ਼ਿੰਦਗੀ 'ਚ ਖੁਸ਼ੀਆਂ ਲਿਆਈ, ਰੱਬਾ ਮੇਰੇ ਵੀਰ ਨੂੰ ਆਹ ਦੇ ਦੇ, ਰੱਬਾ ਮੇਰੇ ਵੀਰ ਦਾ ਐਂ ਕਰਦੇ ਆ ਵੀ ਆਹ ਕੰਮ ਬਣ ਜੇ ਮੇਰੇ ਵੀਰ ਦਾ। ਹਮੇਸ਼ਾ ਭੈਣ ਹੀ ਹੁੰਦੀ ਹੈਗੀ ਜਿਹੜੇ ਆਪਦੀ ਭਰਾ ਦਾ ਖਿਆਲ ਰੱਖਦੀ ਹੈਗੀ। ਹੋਰ ਇੰਨਾ ਕੋਈ ਰਿਸ਼ਤਾ ਨਹੀਂ ਹੁੰਦਾ ਜਿਹੜਾ ਆਪਣੇ ਭਰਾ ਦਾ ਖਿਆਲ ਰੱਖੇ। ਐਂ ਵੀ ਨਹੀਂ ਭੈਣ ਭਰਾਵਾਂ ਦੇ ਵਿੱਚ ਵੀ ਲੜਾਈ ਨਹੀਂ ਹੁੰਦੀ ਹੈਗੀ। ਭੈਣ ਖੁਸ਼ੀਆਂ ਮੰਗਾ ਦੁਆਵਾਂ ਮੰਗੀ ਜਾਵੇ ਭਰਾ ਵਾਸਤੇ, ਫਿਰ ਵੀ ਭੈਣ ਭਰਾਵਾਂ ਦੇ ਵਿੱਚ ਲੜਾਈ ਵੀ ਹੋ ਜਾਂਦੀ ਹੈਗੀ। ਜੇ ਆਪਾਂ ਸਮਝ ਲਈਏ ਭੈਣ ਲੜ ਪਈ ਜਾਂ ਸਮਝ ਲਈਏ ਭਰਾ ਲੜ ਪਿਆ, ਆਪਦੇ ਵਿੱਚ ਭੈਣ ਭਰਾਵਾਂ ਦੇ ਵਿੱਚ ਵੀ ਲੜਾਈਆਂ ਹੋ ਜਾਂਦੀਆਂ ਨੇ, ਕਦੇ ਨਾ ਕਦੇ ਫਰਕ ਪੈ ਜਾਂਦੇ ਨੇ। ਭੈਣ ਫੇਰ ਵੀ ਨਹੀਂ ਆਏ ਵੀ ਆਪਾਂ ਵੀ ਭਰਾ ਦਾ ਕਦੇ ਮਾੜਾ ਨਹੀਂ ਸੋਚਦੀ ਹੁੰਦੀ ਭੈਣ, ਫਿਰ ਭਰਾ ਵਾਸਤੇ ਹਮੇਸ਼ਾ ਸੁੱਖੀ ਮੰਗਦੀ ਹੈਗੀ। ਭੈਣ ਭਰਾਵਾਂ ਦਾ ਰਿਸ਼ਤਿਆਂ ਦੇ ਵਿੱਚ ਹੁੰਦਾ ਤਾਂ ਪਿਆਰ ਹੈਗਾ, ਹੁਣ ਲੜਾਈ ਹੁੰਦੀ ਹੈ ਜਿਹੜੀ ਇੱਕ ਨਾ ਇੱਕ ਦਿਨ ਖਤਮ ਹੋ ਜਾਂਦੀ ਹੈ ਫਿਰ ਵੀ।
ਸਾਲ, ਛੇ ਮਹੀਨੇ, ਦੋ ਮਹੀਨੇ, ਮਹੀਨੇ ਵੀ ਇਹਨਾਂ ਦੇ ਵਿੱਚ ਉਹ ਲੜਾਈ ਖਤਮ ਹੋ ਜਾਂਦੀ ਹੈਗੀ। ਜੇ ਭਰਾ ਨਹੀਂ ਬੁਲਾਊਗਾ ਤਾਂ ਭੈਣ ਬੁਲਾ ਲੂ, ਭੈਣ ਨਹੀਂ ਬੁਲਾਊਗੀ ਤਾਂ ਭਰਾ ਬੁਲਾ ਲੂਗਾ। ਇਹਨਾਂ ਦੀ ਲੜਾਈ ਹਮੇਸ਼ਾ ਖਤਮ ਹੋ ਜਾਂਦੀ ਆ। ਉਹ ਆਹੀ ਕਹਿ ਦਿੰਦੇ ਨੇ ਵੀ ਜਿਹੜੇ ਘਰੇ ਕੁੜੀਆਂ ਨੇ ਉਹ ਭਾਗਾਂ ਵਾਲਾ ਘਰ ਹੁੰਦਾ ਗਾ, ਨਸੀਬਾਂ ਵਾਲਾ ਘਰ ਹੁੰਦਾ ਗਾ, ਕਿ ਇਸ ਕਰਕੇ ਵੀ ਕਿਉਂਕਿ ਉਹ ਰੱਬ ਵਰਗੀ ਹੁੰਦੀਆਂ ਨੇ ਭੈਣਾਂ, ਹਰ ਇੱਕ ਚੀਜ਼ ਦਾ ਜਿਵੇਂ ਖਿਆਲ ਰੱਖਦੀਆਂ ਨੇ। ਭੈਣਾਂ ਤੋਂ ਉੱਤੇ ਹੋਰ ਕੁਛ ਨਹੀਂ ਹੁੰਦਾ ਹੈਗਾ, ਬਸ ਭੈਣ ਹੀ ਸਭ ਕੁਛ ਨੇ, ਜੋ ਕੁਛ ਹੈਗੀਆਂ ਨੇ ਉਹ ਸਿਰਫ ਭੈਣਾਂ ਨੇ। ਇਸ ਕਰਕੇ ਕਹਿੰਦੇ ਆ ਭੈਣ ਭਰਾਵਾਂ ਦੇ ਰਿਸ਼ਤਿਆਂ ਦੇ ਵਿੱਚ ਹਮੇਸ਼ਾ ਪਿਆਰ ਬਣਿਆ ਰਹੇ। ਇੱਕ ਦੂਜੇ ਦੂਜੇ ਨੂੰ ਇੱਜ਼ਤ ਵੀ ਦੇਣੀ ਚਾਹੀਦੀ ਆ, ਭੈਣ ਨੂੰ ਭਰਾ ਨੂੰ ਇੱਜ਼ਤ ਦੇਣੀ ਜਾਂਦੀ ਆ, ਭਰਾ ਜਿਹੜਾ ਉਹ ਭੈਣ ਨੂੰ ਇੱਜ਼ਤ ਦੇਵੇ। ਆਪ 'ਚ ਦੋਨੇ ਰਿਸ਼ਤਿਆਂ ਦੇ ਵਿੱਚ ਇੱਜ਼ਤ ਹੋਣੀ ਬਹੁਤ ਜ਼ਰੂਰੀ ਹੈਗੀ। ਬਸ ਪਰਮਾਤਮਾ ਮੂਹਰੇ ਇਹੀ ਅਰਜ਼ ਕਰਾਂਗੇ ਵੀ ਪਰਮਾਤਮਾ ਭੈਣ ਭਰਾਵਾਂ ਦੇ ਰਿਸ਼ਤਿਆਂ ਦੇ ਵਿੱਚ ਹਮੇਸ਼ਾ ਪਿਆਰ ਬਣਾ ਕੇ ਰੱਖਣਾ। ਭੈਣਾਂ ਨੂੰ ਹੋਰ ਕੁਛ ਨਹੀਂ, ਬਸ ਭਰਾ ਸੁਖੀ ਵਸਣ। ਭੈਣਾਂ ਭਰਾਵਾਂ ਨੂੰ ਐਂ ਹੁੰਦਾ ਮੇਰੀਆਂ ਭੈਣਾਂ ਸੁਖੀ ਵਸਣ, ਹੋਰ ਕੁਛ ਨਹੀਂ ਹੁੰਦਾ। ਬਸ ਉਹ ਲੜਾਈਆਂ ਤੇ ਮਿੱਠੀਆਂ ਮਿੱਠੀਆਂ ਹੁੰਦੀਆਂ ਰਹਿੰਦੀਆਂ ਨੇ, ਹੈ ਨਾ, ਫਿਰ ਵੀ ਪਿਆਰ ਹੀ ਹੁੰਦਾ ਭੈਣ ਭਰਾਵਾਂ ਦੇ ਵਿੱਚ। ਬਸ ਇਹ ਤੋਂ ਵੱਧ ਹੋਰ ਕੁਛ ਨਹੀਂ ਕਹਿ ਸਕਦੇ। ਪਰਮਾਤਮਾ ਭੈਣ ਭਰਾਵਾਂ ਦੇ ਰਿਸ਼ਤਿਆਂ ਨੂੰ ਬਸ ਤੰਦਰੁਸਤੀ ਬਖਸ਼ੇ ਅਤੇ ਆਪਦੇ ਆਪਦੇ ਘਰੇ ਵਸਦੇ ਰਹਿਣ। ਅਤੇ ਬਸ ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ, ਲਾਈਕ ਅਤੇ ਕਮੈਂਟ ਕਰ ਦਿਓ। ਧੰਨਵਾਦ ਜੀ।